ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਗੱਲ ਕਰਦੇ ਹਾਂ ਦੇਸ਼ ਦਾ ਇਲੈਕਸ਼ਨ ਨੂੰ ਲੈ ਕੇ ਇੱਕ ਸਫ਼ਰ ਹੈਗਾ ਬੈਲਟ ਪੇਪਰ ਤੋਂ ਡਿਜੀਟਲ E V M machine ਤੱਕ ਦਾ। ਉਹਦੇ ਵਾਸਤੇ ਮੇਰੇ ਨਾਲ ਬੈਠੇ ਨੇ ਜਾਣਕਾਰ ਡਾਕਟਰ ਬਲਵਿੰਦਰ ਸਿੰਘ ਔਲਖ, ਜਿਹੜੇ ਫਾਰਮਾਸਿਊਟੀਕਲਸ ਦੇ ਵਿੱਚ ਸਾਇੰਟਿਸਟ ਵੀ ਨੇ ਔਰ ਇਹਨਾਂ ਨੇ ਡੇਅਰੀ ਫਾਰਮਿੰਗ ਵਾਸਤੇ ਜਾਂ ਮੱਝਾਂ ਵਾਸਤੇ, ਗਾਵਾਂ ਵਾਸਤੇ ਬਹੁਤ ਮੈਡੀਸਿਨਸ ਵੀ ਬਣਵਾਈਆਂ ਨੇ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਆਪਾਂ ਗੱਲ ਕਰ ਰਹੇ ਹਾਂ, ਬਹੁਤ ਗੰਭੀਰ ਮੁੱਦਾ ਹੈਗਾ। ਇਲੈਕਸ਼ਨ ਆਉਣ ਵਾਲੇ ਨੇ, ਕਈ ਸਟੇਟਾਂ ਦੇ ਵਿੱਚ ਇਲੈਕਸ਼ਨ ਹੋ ਵੀ ਰਹੇ ਨੇ, ਲੇਕਿਨ ਜਿਹੜਾ ਲੋਕਾਂ ਦੇ ਵਿੱਚ ਸੋਚ ਹੈਗੀ ਹੈ ਵੋਟ ਨੂੰ ਲੈ ਕੇ, ਈ ਵੀ ਐਮ ਨੂੰ ਲੈ ਕੇ, ਵੀ ਮੈਂ ਵੋਟ ਪਾਉਂਦਾ ਕਿਸੇ ਹੋਰ ਨੂੰ ਅਤੇ ਜਾਂਦੀ ਕਿਸੇ ਹੋਰ ਨੂੰ ਹੈ, ਉਹਦਾ ਅੱਜ ਗੱਲਬਾਤ ਕਰਨ ਨੂੰ ਮੇਰੇ ਨਾਲ ਮੌਜੂਦ ਨੇ ਡਾਕਟਰ ਬਲਵਿੰਦਰ ਸਿੰਘ ਔਲਖ। ਔਲਖ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ।
ਧੰਨਵਾਦ।
ਬਹੁਤ ਗੰਭੀਰ ਮੁੱਦਾ ਹੈਗਾ, ਇਲੈਕਸ਼ਨ ਨੇੜੇ ਨੇ ਦੋ ਹਜ਼ਾਰ ਚੌਵੀ ਦੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨ ਨੇ, ਹਰ ਸਟੇਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇਲੈਕਸ਼ਨਸ ਹੈਗੇ ਨੇ।
ਜੀ। ਜੀ। ਹਾਂਜੀ।
ਉਹਨਾਂ ਨੂੰ ਲੈ ਕੇ ਲੋਕਾਂ ਦੀ ਇੱਕ ਸੋਚ ਹੁੰਦੀ ਬਦਲਾਵ ਨੂੰ ਲੈ ਕੇ ਵੀ ਮੈਂ ਇਹਨੂੰ ਵੋਟ ਪਾਉਣੀ ਹੈ ਅਤੇ ਆਹ ਬੰਦਾ ਜਿੱਤੇ। ਲੇਕਿਨ ਜਿਹੜਾ ਜਾਣਕਾਰ ਹੁੰਦਾ, ਆਮ ਜਿਹੜਾ ਇਨਸਾਨ ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਵੀਹ ਪਰਸੈਂਟ ਜਾਣਕਾਰ, ਲੇਕਿਨ ਮੋਬਾਇਲ ਦੀ ਟੈਕਨੋਲੋਜੀ ਇੰਨੀ ਵਧੀਆ ਆ ਚੁੱਕੀ ਹੈ, ਅੱਸੀ ਤੋਂ ਨੱਬੇ ਪਰਸੈਂਟ ਲੋਕ ਜਾਣਕਾਰ ਹੋ ਚੁੱਕੇ ਨੇ, ਲੇਕਿਨ ਈ ਵੀ ਐਮ ਦੀ ਜਾਣਕਾਰੀ ਕਿਸੇ ਨੂੰ ਹੁਣ ਤੱਕ ਫਿਰ ਵੀ ਨਹੀਂ ਹੈਗੀ ਹੈ। ਠੀਕ ਹੈ, ਤੁਸੀਂ ਮੰਨਦੇ ਹੋ ਇਸ ਗੱਲ ਨੂੰ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਬੈਲਟ ਤੋਂ ਸਫ਼ਰ ਸ਼ੁਰੂ ਹੁੰਦਾ ਹੈਗਾ, ਬੈਲਟ ਦੇ ਵਿੱਚ ਵੀ ਕੁਛ ਨਾ ਕੁਛ ਕਾਰਗੁਜ਼ਾਰੀ ਹੋ ਜਾਂਦੀ ਸੀਗੀ, ਨਾ ਜਿੱਤਣ ਵਾਲਾ ਵੀ ਜਿੱਤ ਜਾਂਦਾ ਸੀਗਾ, ਉਹੀ ਸਿਸਟਮ ਈ ਵੀ ਐਮ 'ਚ ਵੀ ਹੈਗਾ, ਭਰੋਸਾ ਕਿੱਦਾਂ ਕੀਤਾ ਜਾਵੇ?
ਠੀਕ ਹੈ। ਹਾਂ, ਨਹੀਂ, ਬੈਲਟ ਪੇਪਰ 'ਚ ਬੇਈਮਾਨੀ ਹੁੰਦੀ ਸੀਗੀ, ਵੋਟਾਂ ਲੁੱਟੀਆਂ ਜਾਂਦੀਆਂ ਸੀਗੀਆਂ, ਪੂਰੇ ਪਿੰਡ ਦੀਆਂ ਵੋਟਾਂ ਲੁੱਟੀਆਂ ਜਾਂਦੀਆਂ ਸੀਗੀਆਂ। ਪਰ ਉੱਥੇ ਇਹ ਹੁੰਦਾ ਸੀ ਕਿ ਲੋਕਾਂ ਨੂੰ ਪਤਾ ਤਾਂ ਚੱਲ ਜਾਂਦਾ ਸੀ ਕਿ ਸਾਡੀਆਂ ਵੋਟਾਂ ਲੁੱਟੀਆਂ ਜਾਂਦੀਆਂ ਨੇ। ਉਹ ਹੁਣ ਈ ਵੀ ਐਮ 'ਚ ਲੁੱਟੀਆਂ ਜਾਂਦੀਆਂ ਨੇ, ਇੱਥੇ ਤਾਂ ਪਤਾ ਹੀ ਨਹੀਂ ਚੱਲਦਾ ਕਿਸੇ ਨੂੰ। ਦੇਖੋ, ਵੋਟ ਉੱਧਰ ਵੀ ਲੁੱਟੀ ਗਈ, ਵੋਟ ਉੱਧਰ ਵੀ ਲੁੱਟੀ ਗਈ, ਪਰ ਇੱਧਰ ਪਤਾ ਨਹੀਂ ਚੱਲ ਰਿਹਾ, ਉੱਧਰ ਪਤਾ ਚੱਲ ਜਾਂਦਾ ਸੀ। ਹੁਣ ਤਾਂ ਸੂਬੇ ਦਾ ਮੁੱਖ ਮੰਤਰੀ ਵੀ ਦਾਅਵੇ ਨਾਲ ਨਹੀਂ ਕਹਿ ਸਕਦਾ ਕਿ ਮੈਂ ਜਿਹੜੀ ਪਾਰਟੀ ਨੂੰ ਵੋਟ ਪਾਈ ਆ ਉੱਥੇ ਗਈ ਹੈ। ਡੀ ਜੀ ਪੀ ਨਹੀਂ ਕਹਿ ਸਕਦਾ, ਡੀ ਸੀ ਨਹੀਂ ਕਹਿ ਸਕਦਾ, ਪੁਲਿਸ ਕਮਿਸ਼ਨਰ ਨਹੀਂ ਕਹਿ ਸਕਦਾ, ਤਹਿਸੀਲਦਾਰ ਨਹੀਂ ਕਹਿ ਸਕਦਾ, ਜੱਜ ਨਹੀਂ ਕਹਿ ਸਕਦਾ ਕਿ ਮੈਂ ਭਰੋਸੇ ਨਾਲ ਨਹੀਂ ਕਹਿ ਸਕਦਾ ਕਿ ਮੈਂ ਜਿਹੜੀ ਪਾਰਟੀ ਨੂੰ ਵੋਟ ਪਾਈ ਸੀ ਉੱਧਰ ਗਈ ਹੈ।
ਕਹਿਣ ਦਾ ਮਤਲਬ ਹੈ ਕੌਨਫੀਡੈਂਸ ਕਿਸੇ ਨੂੰ ਵੀ ਨਹੀਂ ਹੈਗਾ ਵੀ ਕਿੱਥੇ ਵੋਟ ਚਲੀ ਗਈ ਹੈ।
ਵੋਟ ਤਾਂ ਬਸ ਨਾ ਕਬੂਤਰ ਬਣ ਕੇ ਉੜ ਗਈ। ਹੁਣ ਉਹ ਕਿਹਦੀ ਛਤਰੀ 'ਤੇ ਬੈਠਿਆ ਉਹ ਉਸ ਬੰਦੇ ਨੂੰ ਪਤਾ ਹੈ ਜਿਹਨੇ ਉਡਾਈ। ਹੂੰ ਔਰ ਉਹ ਉਡਾਉਣ ਵਾਲੀਆਂ ਤਕਨੀਕਾਂ ਆ ਚੁੱਕੀਆਂ ਨੇ, ਉਹਨਾਂ ਉਹ ਸਾਫਟਵੇਅਰ ਬਣ ਚੁੱਕੇ ਨੇ ਅਤੇ ਮੇਰੇ ਖਿਆਲ 'ਚ ਲੋਕਾਂ ਨੂੰ ਜਾਣਨਾ ਚਾਹੀਦਾ।
ਬੈਲਟ ਪੇਪਰ ਦੇ ਹਿਸਾਬ ਨਾਲ ਆਪਾਂ ਮੰਨ ਸਕਦੇ ਹਾਂ ਵੀ ਇਮਾਨਦਾਰੀ ਨਹੀਂ ਸੀਗੀ, ਚਲੋ ਲੋਕੀ ਕਹਿੰਦੇ ਨੇ ਈ ਵੀ ਐਮ 'ਚ ਤਾਂ ਇਮਾਨਦਾਰੀ ਹੋਊਗੀ, ਟੈਕਨੀਕਲ ਹੈਗਾ ਔਰ ਇਲੈਕਟ੍ਰੋਨਿਕ ਚੀਜ਼ ਹੈਗੀ ਹੈ, ਲੇਕਿਨ ਇਹਦੇ ਵਿੱਚ ਵੀ ਛੇੜਾਖਾਨੀ ਹੋ ਸਕਦੀ ਹੈ।
ਠੀਕ। ਦੇਖੋ ਜੀ, ਇਲੈਕਟ੍ਰੋਨਿਕ ਦੀ ਸਾਇੰਸ ਜਿਹੜੀ ਹੈ, ਜਿਹੜੀ ਜਿਹਦਾ ਇਹਦਾ ਇਹਦਾ ਨਾਂ ਹੀ ਝੂਠਾ ਹੈ। ਇਲੈਕਟ੍ਰੋਨਿਕਸ ਹੈ ਹੀ ਝੂਠ ਹੈ। ਇਲੈਕਟ੍ਰੋਨਿਕਸ ਦੀ ਸਾਇੰਸ ਦੇ ਵਿੱਚ ਇਲੈਕਟ੍ਰੋਨ ਦਾ ਕੋਈ ਕੰਮ ਹੀ ਨਹੀਂ ਹੁੰਦਾ। ਇਹ ਬੇਸ ਹੁੰਦੀ ਹੈ ਹੋਲਜ਼ 'ਤੇ, ਇਹਦਾ ਨਾਂ ਹੋਣਾ ਚਾਹੀਦਾ ਹੋਲੋਨਿਕਸ।
ਹੂੰ ਪਰ ਪਤਾ ਨਹੀਂ ਕਿਹੜੇ ਬੰਦੇ ਨੇ ਉਹਨੂੰ ਚੰਗਾ ਲੱਗਿਆ, ਇਲੈਕਟ੍ਰੋਨਿਕਸ ਨਾਂ ਰੱਖ ਦਿੱਤਾ, ਇਹਦਾ ਨਾਂ ਹੋਲੋਨਿਕਸ ਹੋਣਾ ਚਾਹੀਦਾ। ਅਤੇ ਇਹਦਾ ਤਾਂ ਨਾਂ ਹੀ ਝੂਠਾ ਹੈ ਇਲੈਕਟ੍ਰੋਨਿਕਸ ਦਾ। ਇਲੈਕਟ੍ਰੋਨਿਕਸ ਦੇ ਵਿੱਚ ਤਾਂ ਸੱਚ ਕੁਛ ਹੋ ਹੀ ਨਹੀਂ ਸਕਦਾ। ਇਹ ਤਾਂ ਜਿਹੜੀ ਸਾਇੰਸ ਆ, ਤੁਸੀਂ ਦੇਖੋ, ਇੱਕ ਸਾਊਥ ਦਿੱਲੀ ਦੇ ਵਿੱਚ ਇੱਕ ਬੰਦਾ ਸਿਕਿਉਰਿਟੀ ਏਜੰਸੀ ਚਲਾਉਂਦਾ ਸੀ, ਉਹਨੂੰ ਫੋਨ ਆਇਆ ਕਿਤੇ, ਉਹਨੇ ਖਾਲੀ ਹੈਲੋ ਕੀਤਾ, ਉਹਦੇ ਖਾਤੇ 'ਚੋਂ ਪੰਜਾਹ ਲੱਖ ਉੱਡ ਗਏ। ਆਏ ਦਿਨ ਅਖਬਾਰਾਂ ਦੀ ਖਬਰਾਂ ਪੜ੍ਹਦੇ ਹਾਂ, ਬੈਂਕਾਂ ਦੇ ਲੋਕਾਂ ਦੇ ਖਾਤਿਆਂ 'ਚੋਂ ਪੈਸੇ ਉੱਡ ਜਾਂਦੇ ਆ, ਸਰਕਾਰਾਂ ਦੇ ਡਾਟੇ ਲੀਕ ਹੋ ਜਾਂਦੇ ਆ, ਹੈਕ ਹੋ ਜਾਂਦੇ ਆ। ਇਹ ਸਾਰਾ ਕੁਛ ਇਲੈਕਟ੍ਰੋਨਿਕਸ ਦੇ ਜ਼ਰੀਏ ਹੀ ਹੁੰਦਾ। ਇਲੈਕਟ੍ਰੋਨਿਕਸ ਸ਼ਬਦ ਦਾ ਤਾਂ ਪਰਿਆਇਵਾਚੀ ਬਣ ਗਿਆ ਧੋਖਾ। ਇਹ ਧੋਖੇਬਾਜ਼ ਸਾਇੰਸ ਆ, ਇਲੈਕਟ੍ਰੋਨਿਕਸ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਔਰ ਵੋਟਾਂ ਦਾ ਅਧਿਕਾਰ ਸਾਨੂੰ ਬਾਬਾ ਸਾਹਿਬ ਨੇ ਦਿੱਤਾ, ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ, ਐਡਾ ਵਧੀਆ ਸੰਵਿਧਾਨ ਦਿੱਤਾ। ਇਹ ਤਾਂ ਸਾਡਾ ਸੰਵਿਧਾਨ ਹੀ ਖਤਰੇ 'ਚ ਆ। ਦੇਖੋ, ਜਿਹੜਾ ਸਭ ਤੋਂ ਫੰਡਾਮੈਂਟਲ ਅਧਿਕਾਰ ਹੁੰਦਾ ਆਪਣੀ ਮਰਜ਼ੀ ਨਾਲ ਆਪਣੀ ਸਰਕਾਰ ਚੁਣਨ ਦਾ, ਜਦੋਂ ਸਾਡੇ ਕੋਲ ਉਹੋ ਹੀ ਖੋਹ ਲਿਆ ਗਿਆ, ਸਾਨੂੰ ਉਹਦੇ 'ਤੇ ਹੀ ਭਰੋਸਾ ਨਹੀਂ ਹੈਗਾ। ਹੁਣ ਤੁਸੀਂ ਇੱਕ ਗੱਲ ਹੋਰ ਭਰੋਸੇ ਦੀ ਗੱਲ ਕੀਤੀ ਸੀ ਕਿ ਅੱਜ ਦੇਸ਼ ਦੀ ਜਨਤਾ ਦੇ ਵਿੱਚ ਅਗਰ ਸਰਵੇ ਕਰਾ ਲਿਆ ਜਾਏ ਤਾਂ ਪਚਾਨਵੇਂ ਪਰਸੈਂਟ ਤੋਂ ਵੱਧ ਲੋਕਾਂ ਨੂੰ ਲੋਕਾਂ ਦੀ ਉਹ ਗਿਣਤੀ ਆ ਜਿਹੜੀ ਈ ਵੀ ਐਮ 'ਤੇ ਭਰੋਸਾ ਨਹੀਂ ਕਰਦੀ। ਉਹਦੇ ਵਿੱਚ ਸਰਕਾਰ ਦੇ ਸਪੋਰਟਰ ਵੀ ਨੇ, ਸਰਕਾਰ ਦੇ ਵਿਰੋਧੀ ਵੀ ਨੇ। ਹੂੰ ਅਤੇ ਕਿਉਂਕਿ ਇਹ ਚੀਜ਼ 'ਤੇ ਜਦੋਂ ਕੋਈ ਭਰੋਸਾ ਹੀ ਨਹੀਂ ਕਰਦਾ ਤਾਂ ਡੈਮੋਕ੍ਰੇਸੀ 'ਚ ਤਾਂ ਰਹਿਣੀ ਨਹੀਂ ਚਾਹੀਦੀ, ਵੈਸੇ ਵੀ ਖਤਮ ਹੋ ਜਾਣੀ ਚਾਹੀਦੀ।
ਮੇਰੇ ਮੇਰੇ ਦਿਲ ਦਿਮਾਗ ਦੇ ਵਿੱਚ ਇੱਕ ਚੀਜ਼ ਆ ਰਹੀ ਸੀ ਕਾਫੀ ਸਮੇਂ ਤੋਂ, ਆਪਾਂ ਇਸ ਮੁੱਦੇ 'ਤੇ ਗੱਲ ਕਰ ਰਹੇ ਹਾਂ, ਕਿਉਂ ਨਾ ਇਸ ਤਰ੍ਹਾਂ ਦਾ ਸਿਸਟਮ ਹੋਵੇ। ਅੱਜ ਕੱਲ੍ਹ ਸਾਰਿਆਂ ਕੋਲ ਫੋਨ ਹੈਗੇ, ਐਂਡਰੋਇਡ ਫੋਨ ਹੈ, ਕੋਈ ਸਿਸਟਮ ਹੀ ਇਸ ਤਰ੍ਹਾਂ ਦਾ ਹੋ ਜਾਵੇ, ਕੋਈ ਇਸ ਤਰ੍ਹਾਂ ਦੀ ਐਪ ਗੌਰਮੈਂਟ ਦੀ ਹੋ ਜਾਵੇ ਜਿਹਦੇ ਵਿੱਚ ਆਪਣਾ ਵੋਟਰ ਕਾਰਡ ਭਰਿਆ ਜਾਵੇ, ਸਿੰਗਲ ਵੋਟ ਉਹਦੇ ਮੋਬਾਈਲ ਤੋਂ ਹੀ ਕੀਤੀ ਜਾਵੇ ਔਰ ਉਹ ਬੰਦਾ ਕਿਤੇ ਆਵੇ ਅਤੇ ਨਾ ਜਾਵੇ, ਈ ਵੀ ਐਮ ਦਾ ਕੰਮ ਹੀ ਖਤਮ ਹੋ ਜਾਵੇ।
ਦੇਖੋ, ਇਹ ਕੋਈ ਹੱਲ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਇੰਟਰਨੈਟ ਇਨਵੋਲਵ ਹੋ ਜਾਏਗਾ। ਇੰਟਰਨੈਟ ਇਨਵੋਲਵ ਹੋ ਜਾਏਗਾ ਅਤੇ ਬਹੁਤ ਸਾਰੇ ਸੋਫਟਵੇਅਰ ਇਨਵੋਲਵ ਹੋ ਜਾਣਗੇ, ਬਹੁਤ ਸਾਰੇ ਐਪ ਇਨਵੋਲਵ ਹੋ ਜਾਣਗੇ, ਪਤਾ ਨਹੀਂ ਕਿੱਥੇ ਬੈਠ ਕੇ ਕਿੰਨੇ ਵੋਟਾਂ ਉਡਾ ਦੇਣੀਆਂ। ਪਹਿਲੀ ਗੱਲ ਤਾਂ ਇਹ ਦੇਖੋ, ਈ ਵੀ ਐਮ ਮਸ਼ੀਨਾਂ ਦੀਆਂ ਸੌ ਬੁਰਾਈਆਂ ਹੋਣ, ਉਹਦੇ 'ਚ ਇੱਕ ਚੀਜ਼ ਚੰਗੀ ਆ ਕਿ ਇਹ ਇੰਟਰਨੈਟ ਨਾਲ ਨਹੀਂ ਜੁੜਦੀ। ਜਿਵੇਂ ਰੌਲਾ ਪਿਆ ਇੱਥੇ ਇੱਕ ਵਾਰੀ, ਕਹਿੰਦੇ ਕਿ ਉਹ ਇਲੈਕਸ਼ਨ ਕਮਿਸ਼ਨ ਨੇ ਕਿਹਾ ਸਾਡੀਆਂ ਮਸ਼ੀਨਾਂ ਹੈਕ ਕਰਕੇ ਦਿਖਾਓ। ਹੈਕ ਨਹੀਂ ਹੁੰਦੀ ਹੁੰਦੀਆਂ। ਹੂੰ ਉਹ ਬੇਵਕੂਫ ਕੁਛ ਲੋਕ ਚਲੇ ਗਏ, ਕੁਛ ਪੋਲੀਟੀਕਲ ਪਾਰਟੀਆਂ ਦਾ ਮੈਂ ਨਾਂ ਨਹੀਂ ਲਵਾਂਗਾ, ਉਹ ਚਲੇ ਗਏ ਉੱਧਰ ਹੈਂ। ਔਰ ਉਹਦੇ ਨਾਲ ਕੀ ਹੋਇਆ ਕਿ ਈ ਵੀ ਐਮ ਨੂੰ ਮਿਲ ਗਿਆ ਇੱਕ ਤਰ੍ਹਾਂ ਦਾ ਲਾਇਸੈਂਸ, ਸਰਟੀਫਿਕੇਟ ਮਿਲ ਗਿਆ ਕਿ ਦੇਖੋ ਉਹਨਾਂ ਕੋਲ ਹੈਕ ਨਹੀਂ ਹੋਈਆਂ ਮਸ਼ੀਨਾਂ, ਸਹੀ ਨੇ।
ਭਰੋਸੇ ਦਾ ਸਰਟੀਫਿਕੇਟ ਕਹਿ ਸਕਦੇ ਹਾਂ ਆਪਾਂ।
ਭਰੋਸੇ ਦਾ ਸਰਟੀਫਿਕੇਟ ਮਿਲ ਗਿਆ ਉਸ ਘਟਨਾ ਤੋਂ ਬਾਅਦ। ਉਸ ਤੋਂ ਬਾਅਦ ਕਿਸੇ ਨੇ ਸਵਾਲ ਹੀ ਨਹੀਂ ਉਠਾਇਆ, ਅੱਜ ਤੱਕ ਨਹੀਂ ਉਠਾਇਆ। ਉਹ ਅਸਲੀ ਗੱਲ ਸਹੀ ਸੀ, ਇਹ ਮਸ਼ੀਨਾਂ ਹੈਕ ਨਹੀਂ ਹੁੰਦੀਆਂ, ਕਿਉਂਕਿ ਹੈਕ ਹੋਣ ਵਾਸਤੇ ਇਹ 'ਚ ਬਲੂਟੁੱਥ ਹੋਣਾ ਚਾਹੀਦਾ ਜਾਂ ਇਹਦੇ 'ਚ ਆਊਟਰ ਕਨੈਕਟੀਵਿਟੀ ਹੋਣੀ ਚਾਹੀਦੀ ਹੈ। ਦੋਨੇ ਚੀਜ਼ਾਂ ਹੈ ਨਹੀਂ ਇਹਦੇ 'ਚ। ਇਹਦੇ 'ਚ ਜੋ ਕੁਛ ਵੀ ਹੁੰਦਾ ਇਹਦੇ ਅੰਦਰ ਹੀ ਹੁੰਦਾ, ਔਰ ਜੋ ਅੰਦਰ ਕੁਛ ਹੁੰਦਾ ਉਹ ਸਾਰਾ ਸਾਫਟਵੇਅਰਾਂ ਦੇ ਜ਼ਰੀਏ ਹੁੰਦਾ। ਔਰ ਦੋ ਹੀ ਤਰ੍ਹਾਂ ਦੇ ਸਾਫਟਵੇਅਰ ਨੇ, ਇੱਕ ਹੁੰਦੇ ਨੇ ਰਿਗਿੰਗ ਸਾਫਟਵੇਅਰ। ਰਿਗਿੰਗ ਦਾ ਮਤਲਬ ਹੁੰਦਾ ਧੋਖਾ ਦੇਣਾ। ਹੂੰ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਬੈਂਕਾਂ 'ਚ ਫਰਾਡ ਹੁੰਦੇ ਆ, ਜਿੱਧਰ ਉੱਧਰ ਲੋਕਾਂ ਦੇ ਖਾਤੇ 'ਚ ਪੈਸੇ ਉੱਡ ਜਾਂਦੇ ਆ, ਉਹ ਸਾਰੇ ਰਿਗਿੰਗ ਸਾਫਟਵੇਅਰ ਨੇ। ਉਹ ਰਿਗਿੰਗ ਸਾਫਟਵੇਅਰ ਦੀ ਪ੍ਰੋਬਲਮ ਕੀ ਹੈ ਕਿ ਉਹ ਪਕੜਿਆ ਜਾਂਦਾ। ਹੂੰ ਹੁਣ ਨਵੀਂ ਤਰ੍ਹਾਂ ਦੇ ਸਾਫਟਵੇਅਰ ਆ ਗਏ। ਸਭ ਤੋਂ ਪਹਿਲਾਂ ਸਾਫਟਵੇਅਰ ਬਣਦਾ ਦੋ ਹਜ਼ਾਰ ਚਾਰ ਦੇ ਵਿੱਚ, ਇੱਕ ਬਹੁਤ ਬੜੀ ਕੰਪਨੀ ਹੈ ਦੁਨੀਆ ਦੀ, ਉਹਦਾ ਨਾਂ ਹੈ ਬੌਸ। ਬੌਸ ਕੰਪਨੀ ਬਣਾਉਂਦੀ ਹੈ। ਇੱਕ ਦੂਸਰੀ ਕੰਪਨੀ ਵੋਕਸਵੈਗਨ ਉਹਨੂੰ ਕਿਰਾਏ 'ਤੇ ਲੈ ਲੈਂਦੀ ਹੈ।
ਉਹ ਕੀ ਕਰਦੀ ਉਹ ਟੈਕਨੋਲੋਜੀ? ਦੇਖੋ ਇਸਤੇਮਾਲ ਕਿੱਥੇ ਹੋਇਆ। ਹੂੰ ਮੈਂ ਵੀ ਇਹਦੇ ਬਾਰੇ ਕਿਉਂ ਜਾਣਦਾ ਕਿ ਉਹਨਾਂ ਦਿਨਾਂ 'ਚ ਮੈਂ ਅਮਰੀਕਾ 'ਚ ਸੀਗਾ ਅਤੇ ਉੱਥੇ ਤੁਸੀਂ ਅਖਬਾਰਾਂ 'ਚ ਭਰੀਆਂ ਪਈਆਂ ਸੀ ਅਖਬਾਰਾਂ ਦੇ ਨਾਲ। ਅਤੇ ਉਹ ਕੀ ਹੋਇਆ ਕਿ ਜਦੋਂ ਵੋਕਸਵੈਗਨ ਨੇ ਉਹ ਲੈ ਲਿਆ ਅਤੇ ਵੋਕਸਵੈਗਨ ਕਾਰਾਂ ਬਣਾਉਂਦੀ ਹੈ, Mercedes, Audi, B M W, ਸਾਰੀਆਂ ਕਾਰਾਂ ਵੋਕਸਵੈਗਨ ਹੀ ਬਣਾ ਕੇ ਦਿੰਦੀ ਹੈ। ਅਤੇ ਇਹ ਜਿਹੜੀਆਂ ਉੱਥੇ ਗੌਰਮੈਂਟ ਨੇ ਕਿਹਾ ਕਿ ਪੋਲਿਊਸ਼ਨ ਲੈਵਲ ਇਹਨਾਂ ਦੇ ਘੱਟ ਹੋਣੇ ਚਾਹੀਦੇ, ਅਤੇ ਇਹਨਾਂ ਕੋਲੋਂ ਕੰਟਰੋਲ ਨਹੀਂ ਸੀ ਹੋ ਰਹੇ। ਜਦੋਂ ਇਹ ਕੰਟਰੋਲ ਕਰਦੇ ਸੀ ਤਾਂ ਗੱਡੀਆਂ ਦੀ ਐਵਰੇਜ ਗਿਰ ਜਾਂਦੀ ਸੀ। ਹੂੰ ਜਦੋਂ ਐਵਰੇਜ ਗਿਰ ਜਾਂਦੀ ਸੀ ਤਾਂ ਘੱਟ ਐਵਰੇਜ ਵਾਲੀਆਂ ਗੱਡੀਆਂ ਕੋਈ ਖਰੀਦਦਾ ਨਹੀਂ। ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੂੰ ਯਾਦ ਆਇਆ ਕਿ ਸਾਡੇ ਕੋਲ ਦੋ ਹਜ਼ਾਰ ਚਾਰ ਵਾਲਾ ਸਾਫਟਵੇਅਰ ਪਿਆ, ਇਹਨਾਂ ਨੇ ਉਹ ਕਾਰਾਂ ਚਲਾ ਤਾ। ਉਹ ਲੱਗਣ ਤੋਂ ਬਾਅਦ ਕਾਰਾਂ ਜਿਹੜੀਆਂ ਸੀ ਨਾ, ਉਹ ਦੇਖਣ ਲੱਗ ਪਈਆਂ, ਸੁਣਨ ਲੱਗ ਪਈਆਂ, ਉਹ ਫੀਲ ਕਰਨ ਲੱਗ ਪਈਆਂ। ਹੂੰ ਉਹਨਾਂ ਨੂੰ ਆਲਾ ਦੁਆਲਾ ਫੀਲ ਹੋਣ ਲੱਗ ਪਿਆ ਔਰ ਉਹਨਾਂ ਨੂੰ ਇੰਨਾ ਪਤਾ ਚੱਲਣ ਲੱਗ ਪਿਆ, ਚਲਾਕੀ ਆ ਗਈ ਉਹਨਾਂ ਦੇ ਵਿੱਚ। ਔਰ ਉਹ ਜਦੋਂ ਉਹਨਾਂ ਦਾ ਟੈਸਟ ਹੁੰਦਾ ਸੀ, ਉਹ ਇਮਾਨਦਾਰ ਹੋ ਜਾਂਦੀਆਂ ਸੀ। ਹੂੰ ਔਰ ਅਦਰਵਾਈਜ਼ ਉਹ ਪੋਲਿਊਸ਼ਨ ਓਨਾ ਹੀ ਕਰਦੀਆਂ ਸੀ। ਹੁਣ ਵੋਕਸਵੈਗਨ ਦੀ ਤਾਂ ਬੱਲੇ ਬੱਲੇ ਹੋ ਗਈ, ਕਿਉਂਕਿ ਦੁਨੀਆ ਜਹਾਨ ਦੇ ਉੱਤੇ ਜਦੋਂ ਟੈਸਟ ਹੋਏ, ਉਹ ਮਸ਼ੀਨਾਂ ਕਲੀਨ ਸੀਗੀਆਂ, ਉਹਨਾਂ ਦੀਆਂ ਕਾਰਾਂ ਕਲੀਨ ਸੀ, ਉਹਨਾਂ ਨੂੰ ਦੁਨੀਆ ਦੀਆਂ ਸਬਸਿਡੀਆਂ ਮਿਲੀਆਂ, ਲਾਇਸੈਂਸ ਮਿਲੇ, ਕਰੋੜਾਂ ਕਾਰਾਂ ਵਿਕੀਆਂ। ਵੋਕਸਵੈਗਨ ਦੀ ਸਾਰੀ ਦੁਨੀਆ 'ਤੇ ਬੱਲੇ ਬੱਲੇ ਹੋ ਜਾਂਦੀ ਹੈ। ਫਿਰ ਛੱਬੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਸਕੈਂਡਲ ਦਾ ਭੰਡਾਫੋੜ ਹੋ ਜਾਂਦਾ। ਦੋ ਅਖਬਾਰਾਂ ਜਰਮਨ ਭਾਸ਼ਾ ਦੇ ਵਿੱਚ ਛਪਦੀਆਂ, ਇੱਕ ਬਿਲਡ, ਇੱਕ ਡੈਰ ਸਪੀਗਲ। ਉਹਨਾਂ 'ਚ ਖਬਰ ਛਪਦੀ ਆ ਅਗਲੇ ਦਿਨ ਸਤਾਈ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ। ਉਸ ਤੋਂ ਬਾਅਦ ਅਠਾਈ ਸਤੰਬਰ ਨੂੰ ਦੁਨੀਆ ਜਹਾਨ ਦੀਆਂ ਅਖਬਾਰਾਂ 'ਚ ਚੱਕੀ ਜਾਂਦੀ। ਵੋਕਸਵੈਗਨ ਦੀ ਉਹ ਥੂ ਥੂ ਹੁੰਦੀ ਹੈ, ਉਹ ਮਤਲਬ ਉਹਨਾਂ ਦੀ ਭੰਡੀ ਹੁੰਦੀ ਹੈ। ਔਰ ਵੋਕਸਵੈਗਨ ਕੰਪਨੀ ਨੂੰ ਤੁਸੀਂ ਯਕੀਨ ਨਹੀਂ ਕਰੋਗੇ, ਚੌਂਤੀ ਬਿਲੀਅਨ ਡਾਲਰ ਦਾ ਘਾਟਾ ਪਿਆ। ਚੌਂਤੀ ਬਿਲੀਅਨ ਡਾਲਰ ਯਾਨੀ ਤਿੰਨ ਲੱਖ ਕਰੋੜ ਰੁਪਈਆ। ਅਤੇ ਉਹ ਕਹਿਣ ਦਾ ਮਤਲਬ ਕਿ ਐਡਾ ਬੜਾ ਸਕੈਂਡਲ ਹੋ ਗਿਆ, ਇੱਕ ਸਾਫਟਵੇਅਰ ਨੇ ਕਰ ਦਿੱਤਾ। ਹੂੰ ਹਾਲਾਂਕਿ ਉਹ ਸਾਫਟਵੇਅਰ ਵੀ ਨਹੀਂ ਸੀ, ਉਹ ਸਾਫਟਵੇਅਰ ਦੇ ਅੰਦਰ ਇੱਕ ਪੇਜ ਸੀ, ਸਾਫਟਵੇਅਰ ਵੀ ਪੂਰਾ ਨਹੀਂ ਸੀ, ਉਹ ਅੱਧਾ ਅਧੂਰਾ ਸਾਫਟਵੇਅਰ, ਉਹਦੇ ਅੰਦਰ ਇੱਕ ਪੇਜ ਸੀ ਬਸ, ਉਹਦੇ ਨਾਲ ਐਡਾ ਬੜਾ ਸਕੈਂਡਲ ਹੋ ਗਿਆ। ਅਤੇ ਜੇ ਕਾਰਾਂ ਜਿਹੜੀਆਂ ਡੇਢ ਸੌ ਦੋ ਸੌ ਸਾਲ ਪੁਰਾਣੀ ਟੈਕਨੋਲੋਜੀ 'ਤੇ ਚੱਲਦੀਆਂ, ਥਰਮੋਡਾਇਨਾਮਿਕਸ 'ਤੇ, ਥਰਮੋਡਾਇਨਾਮਿਕਸ ਤਿੰਨ ਸੌ ਸਾਲ ਪੁਰਾਣੀ ਸਾਇੰਸ ਹੈ, ਉਹ ਕਾਰਾਂ ਇੰਨੀਆਂ ਚਲਾਕ ਹੋ ਗਈਆਂ ਕਿ ਉਹ ਬੰਦੇ ਇੱਕ ਬੰਦੇ 'ਚ ਫਰਕ ਕਰਨ ਲੱਗ ਪਈਆਂ। ਕਾਰ ਇੰਨੀ ਚਲਾਕ ਹੋ ਚੁੱਕੀ ਸੀ, ਉਹਨੂੰ ਪਤਾ ਚੱਲ ਜਾਂਦਾ ਸੀ ਉਹ ਬੰਦਾ ਜਿਹੜਾ ਖੜ੍ਹਾ ਉਹ ਇੰਸਪੈਕਟਰ ਹੈ, ਪਛਾਣ ਜਾਂਦੀ ਸੀ ਉਹਨੂੰ, ਇਮਾਨਦਾਰ ਹੋ ਜਾਂਦੀ ਸੀ ਉਹਦੇ ਸਾਹਮਣੇ ਜਾ ਕੇ। ਅਤੇ ਈ ਵੀ ਐਮ ਮਸ਼ੀਨਾਂ ਦੇ ਤਾਂ ਨਾਂ 'ਚ ਹੀ ਇਲੈਕਟ੍ਰੋਨਿਕ ਹੈ। ਇਹ ਮਸ਼ੀਨ ਨੂੰ ਜਦੋਂ ਟੈਸਟ ਕਰੇਗਾ ਕੋਈ ਆ ਕੇ ਇੰਸਪੈਕਟਰ, ਤਾਂ ਇਹ ਨਾ ਉਹਨੂੰ ਦੇਖੇਗੀ ਕਿ ਇੰਸਪੈਕਟਰ ਆ ਗਿਆ, ਮਸ਼ੀਨ ਨੇ ਇੱਕਦਮ ਇਮਾਨਦਾਰ ਹੋ ਜਾਣਾ। ਜਦੋਂ ਟੈਸਟ ਕਰੋਗੇ ਮਸ਼ੀਨ ਦਾ ਇਮਾਨਦਾਰ, ਜਦੋਂ ਕੋਈ ਵੋਟ ਪਾਏਗਾ ਉਦੋਂ ਮਸ਼ੀਨ ਬੇਈਮਾਨ। ਹੁਣ ਦੇਖੋ, ਜਿਹੜਾ ਬੰਦਾ ਟੈਸਟ ਕਰਨ ਆ ਰਿਹਾ, ਉਹਦੀ ਬਾਡੀ ਲੈਂਗੁਏਜ, ਉਹਦੇ ਚੱਲਣ ਦਾ ਸਟਾਈਲ, ਉਹਨੇ ਆ ਕੇ ਮਸ਼ੀਨ ਨੂੰ ਟੱਚ ਕਿੱਥੇ ਕਰਨਾ, ਇਹ ਸਾਰੀਆਂ ਚੀਜ਼ਾਂ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ। ਫਿਰ ਇੱਕ ਨਵੀਂ ਟੈਕਨੀਕ ਆਈ ਹੈ ਮਸ਼ੀਨ ਲਰਨਿੰਗ। ਮਸ਼ੀਨ ਲਰਨਿੰਗ ਵੀ ਦੋ ਹਜ਼ਾਰ ਚਾਰ ਵਾਲੇ ਬੋਸ ਦੇ ਉਹ ਸਾਫਟਵੇਅਰ ਤੋਂ ਬਾਅਦ ਹੀ ਆਈ ਹੈ, ਪਹਿਲਾਂ ਨਹੀਂ ਸੀ ਹੈਗੀ। ਲਰਨਿੰਗ ਕਿਹਦੀ ਹੁੰਦੀ ਹੈ? ਜਿਹਦੇ ਕੋਲ ਦਿਮਾਗ ਹੋਏ। ਪੜ੍ਹਾਈ, ਲਰਨਿੰਗ ਯਾਨੀ ਪੜ੍ਹਾਈ, ਪੜ੍ਹਾਈ ਤਾਂ ਦਿਮਾਗ ਵਾਲੇ ਦੀ ਹੁੰਦੀ ਹੈ ਨਾ। ਹੁਣ ਦੇਖੋ, ਲਰਨਿੰਗ ਕਿਹਦੀ ਹੁੰਦੀ ਹੈ? ਦਿਮਾਗ ਦਿਮਾਗ ਵਾਲੇ ਦੀ। ਇਹਦਾ ਮਤਲਬ ਮਸ਼ੀਨਾਂ 'ਚ ਦਿਮਾਗ ਪਾ ਦਿੱਤੇ ਗਏ। ਜਦੋਂ ਮਸ਼ੀਨਾਂ 'ਚ ਦਿਮਾਗ ਹੀ ਪੈ ਗਏ ਤਾਂ ਮਸ਼ੀਨਾਂ ਤਾਂ ਇਨਸਾਨ ਬਣ ਗਈਆਂ, ਉਹ ਸੋਚਣ ਲੱਗ ਪਈਆਂ, ਉਹ ਸਮਝਣ ਲੱਗ ਪਈਆਂ, ਉਹ ਧੋਖਾ ਦੇਣ ਲੱਗ ਪਈਆਂ, ਉਹ ਬੇਈਮਾਨ ਬਣ ਗਈਆਂ, ਉਹ 'ਤੇ ਠੱਗੀ ਮਾਰਨ ਲੱਗ ਪਈਆਂ। ਇਹ ਮਸ਼ੀਨਾਂ ਠੱਗ ਮਸ਼ੀਨਾਂ ਨੇ, ਇਹ ਗਿਰਗਟ ਮਸ਼ੀਨਾਂ ਨੇ, ਇਹ ਇੱਕ ਮਿੰਟ ਵਿੱਚ ਆਪਣਾ ਰੰਗ ਬਦਲ ਜਾਂਦੀਆਂ ਨੇ। ਇਹਦੇ ਇਹ ਕਦੀ ਤੁਸੀਂ ਭੁਲੇਖੇ 'ਚ ਨਾ ਰਹੋ ਕਿ ਇਹ ਮਸ਼ੀਨ ਦਾ ਰੰਗ ਚਿੱਟਾ ਹੁੰਦਾ, ਤੁਹਾਡੇ ਜਾਣ ਤੋਂ ਬਾਅਦ ਕਿਸੇ ਨੇ ਲਾਲ ਰੰਗ ਦਿਖਾ ਤਾ ਤਾਂ ਇਹਨਾਂ ਲਾਲ ਬਣ ਜਾਣਾ ਬਣ ਜਾਣਾ। ਯਾਨੀ ਕਿ ਇਹ ਮਸ਼ੀਨਾਂ ਬੇਈਮਾਨ।
ਇਹ ਜਿਹੜੀ ਹੁੰਦੀ ਹੈ ਮਸ਼ੀਨਾਂ ਤਾਂ ਇਲੈਕਸ਼ਨ ਕਮਿਸ਼ਨ ਦੇ ਅੰਡਰ ਹੁੰਦੀਆਂ ਨੇ, ਇਲੈਕਸ਼ਨ ਕਮਿਸ਼ਨ ਹਮੇਸ਼ਾ ਬਹੁਤ ਹੀ ਇਹਨਾਂ ਨੂੰ ਦੇਖਦਾ, ਧਿਆਨ ਰੱਖਦਾ ਹੈਗਾ ਕਿਤੇ ਕੋਈ ਗਲਤ ਕੰਮ ਨਾ ਹੋ ਜਾਵੇ, ਕਿਉਂਕਿ ਇਲੈਕਸ਼ਨ ਕਮਿਸ਼ਨ ਹਮੇਸ਼ਾ ਹੀ voting ਦੇ ਟਾਈਮ ਜਾਂ ਕਿਤੇ ਇਲੈਕਸ਼ਨ ਹੋਣ ਵਾਲੇ ਹੋ ਫਿਰ ਸਕਰੀਏ ਹੋ ਜਾਂਦਾ ਹੈਗਾ, ਜਿਹੜਾ ਤੇਜ਼ ਹੋ ਜਾਂਦਾ ਹੈਗਾ, ਜਿਹਨੂੰ ਆਪਾਂ ਕਹਿੰਦੇ ਚੁਸਤ ਦਰੁਸਤ ਹੋ ਜਾਂਦਾ ਹੈਗਾ। ਮਸ਼ੀਨਾਂ ਦੇ ਨਾਲ ਇਸ ਤਰ੍ਹਾਂ ਦੀ ਛੇੜਖਾਨੀ ਤਾਂ ਕਰ ਕਰਕੇ ਉਹਨਾਂ ਨੇ ਦੇਸ਼ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਸਮਝ ਲਓ ਬਹੁਤ ਹੀ ਵੱਡੇ ਲੈਵਲ ਦਾ ਸਕੈਮ ਕਰ ਦੇਣਾ ਹੈਗਾ ਵੀ ਵੋਟ ਕਿਤੇ ਪਾਈ ਅਤੇ ਗਈ ਕਿਸੇ ਹੋਰ ਨੂੰ, ਜਿਹੜਾ ਜਿੱਤਣ ਯੋਗ ਨਹੀਂ ਸੀਗਾ ਉਹ ਵੀ ਜਿੱਤ ਗਿਆ, ਨੋਨ ਕੈਪੇਬਲ ਪਰਸਨ ਜਿੱਤ ਗਿਆ। ਕਹਿਣ ਦਾ ਮਤਲਬ ਇਹ ਹੈਗਾ, ਇੱਕ ਹਵਾ ਜਿਹੀ ਚੱਲ ਪੈਂਦੀ ਹੈਗੀ ਹੈ। ਅਤੇ ਕਿਤੇ ਨਾ ਕਿਤੇ ਈ ਵੀ ਐਮ ਦੇ ਉੱਤੇ ਦੋਸ਼ ਦੇਵਾਂਗੇ ਜਾਂ ਉਸ ਟੈਕਨੋਲੋਜੀ ਉੱਤੇ ਦੋਸ਼ ਦੇਵਾਂਗੇ ਜਿਹੜੀ ਉਹ ਟੈਕਨੋਲੋਜੀ ਉਸ ਚੀਜ਼ ਨੂੰ ਖਰਾਬ ਕਰ ਰਹੀ ਹੈ?
ਥੋੜ੍ਹਾ ਪਹਿਲਾਂ ਜਿਹੜੀ ਤੁਸੀਂ ਭੂਮਿਕਾ ਬੰਨ੍ਹੀ, ਪਹਿਲਾਂ ਉਹਦੇ 'ਤੇ ਆ ਜਾਈਏ ਆਪਾਂ। ਦੇਖੋ, ਸਕੈਮਾਂ ਦੀ ਤਾਂ ਹਿਸਟਰੀ ਹੈ, ਹਰਸ਼ਦ ਮਹਿਤਾ ਤੋਂ ਲੈ ਕੇ ਕੇਤਨ ਪਾਰਖ ਤੱਕ ਔਰ ਅੱਜ ਤੱਕ ਕਿੰਨੇ ਸਕੈਮ ਹੋ ਗਏ। ਅਤੇ ਤੁਸੀਂ ਇੱਕ ਸਕੈਮ ਦਾ ਨਾਂ ਸੁਣਿਆ ਹੈ, ਟੂ ਜੀ ਸਕੈਮ ਹੋਇਆ ਸੀ। ਟੂ ਜੀ ਸਕੈਮ ਜਿਹੜਾ ਹੋਇਆ ਸੀ ਇੱਕ ਲੱਖ ਛਿਹੱਤਰ ਹਜ਼ਾਰ ਕਰੋੜ ਦਾ, ਬਾਅਦ 'ਚ ਇੱਕ ਕੋਲਗੇਟ ਸਕੈਮ ਹੋਇਆ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਦਾ। ਬੜੀਆਂ ਖਬਰਾਂ ਖਬਰਾਂ ਛਪੀਆਂ। ਉਹਨਾਂ ਸਕੈਮਾਂ ਦੀ ਵਜ੍ਹਾ ਨਾਲ ਇੱਕ ਸਰਕਾਰ ਚਲੀ ਗਈ, ਮਨਮੋਹਨ ਸਿੰਘ ਦੀ ਸਰਕਾਰ ਚਲੀ ਗਈ ਉਹਨਾਂ ਦੋ ਸਕੈਮਾਂ ਦੀ ਵਜ੍ਹਾ ਨਾਲ। ਉਹ ਮੁੜ ਕੇ ਕੋਰਟ ਨੇ ਮੰਨਿਆ ਕਿ ਇਹ ਸਕੈਮ ਤਾਂ ਹੋਈ ਹੀ ਨਹੀਂ। ਦੇਖੋ, ਸਕੈਮ ਹੋਈ ਹੀ ਨਹੀਂ, ਸਰਕਾਰ ਚਲੀ ਗਈ। ਰਿਪੋਰਟ ਕਿਹਨੇ ਦਿੱਤੀ? ਸਾਡੇ ਸੀ ਏ ਜੀ ਨੇ। ਸੀ ਏ ਜੀ ਕੌਣ ਸੀ? ਵਿਨੋਦ ਰਾਏ। ਹੁਣ ਇੱਥੇ ਮੁੱਦਾ ਹੈ, ਇੱਕ ਬੰਦਾ ਇੱਕ ਝੂਠੀ ਰਿਪੋਰਟ ਦਿੰਦਾ ਹੈ ਅਤੇ ਇੱਕ ਸਰਕਾਰ ਬਦਲ ਜਾਂਦੀ ਹੈ। ਅਤੇ ਇਲੈਕਸ਼ਨ ਕਮਿਸ਼ਨ 'ਚ ਕਿੰਨੇ ਲੋਕ ਨੇ? ਤਿੰਨ। ਜੀ ਇੱਕ ਬੰਦਾ ਵਿਕ ਸਕਦਾ, ਇੱਕ ਬੰਦਾ ਖਰੀਦਿਆ ਜਾ ਸਕਦਾ, ਇੱਕ ਬੰਦੇ ਨੂੰ ਡਰਾਇਆ ਜਾ ਸਕਦਾ ਜਾਂ ਕਿਸੇ ਤਰ੍ਹਾਂ ਲਾਲਚ ਦਿੱਤਾ ਜਾ ਸਕਦਾ, ਅਤੇ ਤਿੰਨ ਬੰਦਿਆਂ ਨੂੰ ਕਿਉਂ ਨਹੀਂ? ਹੁਣ ਇੱਥੇ ਬੜਾ ਖਤਰਨਾਕ ਐਂਗਲ ਆ ਜਾਂਦਾ। ਹੁਣ ਦੇਖੋ, ਦੁਨੀਆ 'ਤੇ ਕੁਝ ਏਜੰਸੀਆਂ ਨੇ, ਜਿਵੇਂ I S I ਆ, ਮੋਸਾਦ ਆ, ਸੀ ਆਈ ਏ ਆ। ਮੰਨ ਲਓ ਕਿਸੇ ਹੋਰ ਕਿਸੇ ਏਜੰਸੀ ਦੀ ਇਹਨਾਂ 'ਤੇ ਨਜ਼ਰ ਪੈ ਗਈ ਤਿੰਨਾਂ ਬੰਦਿਆਂ 'ਤੇ, ਆਖਰ ਬਾਲ ਬੱਚੇਦਾਰ ਨੇ ਸਾਰੇ, ਕਿਸੇ ਨੇ ਇਹਨਾਂ ਦੇ ਬੱਚੇ ਕਿਡਨੈਪ ਕਰ ਲਏ ਔਰ ਇਹਨਾਂ ਕੋਲੋਂ ਕੋਈ ਸਾਫਟਵੇਅਰ ਵਿੱਚ ਲਗਵਾ ਦਿੱਤਾ ਮਸ਼ੀਨਾਂ ਦੇ, ਹੂੰ ਔਰ ਇੱਥੇ ਕਿਹੜੇ ਗਧੇ ਦੀ ਸਰਕਾਰ ਬਣ ਜਾਣੀ ਹੈ, ਕਿਹੜੇ ਉੱਲੂ ਦੀ, ਕਿਹੜੇ ਬਾਂਦਰ ਦੀ, ਕਿਹੜੇ ਖੋਤੇ ਦੀ, ਤੁਹਾਨੂੰ ਤਾਂ ਪਤਾ ਹੀ ਨਹੀਂ ਚੱਲਣਾ। ਔਰ ਇਹ ਦੇਸ਼ ਜਿਹੜਾ ਇੰਨੀਆਂ ਮਹਿੰਗੀਆਂ ਕੁਰਬਾਨੀਆਂ ਦੇ ਕੇ, ਸ਼ਹੀਦ ਆਜ਼ਮ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਰਾਸ ਬਿਹਾਰੀ ਬੋਸ, ਦੁਨੀਆ ਜਹਾਨ ਦੇ ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਚੰਦਰ ਬੋਸ, ਇੰਨੀਆਂ ਕੁਰਬਾਨੀਆਂ ਦੇ ਕੇ ਜਿਹੜੀ ਆਜ਼ਾਦੀ ਲਈ ਜਲਿਆਂਵਾਲਾ ਬਾਗ, ਇਹ ਆਜ਼ਾਦੀ ਤਾਂ ਕਦੇ ਵੀ ਖਤਰੇ 'ਚ ਪੈ ਸਕਦੀ ਹੈ। ਇਸ ਕਰਕੇ ਸਾਨੂੰ ਤਾਂ ਚਾਹੀਦਾ ਹੈ ਕਿ ਇਹਨਾਂ ਮਸ਼ੀਨਾਂ ਨੂੰ ਇੱਥੋਂ ਕੱਢੀਏ। ਬਲਕਿ ਮੈਂ ਤਾਂ ਕਈ ਵਾਰੀ ਅਪੀਲ ਕਰਦਾ ਹੁੰਦਾ ਰਾਸ਼ਟਰੀ ਸਵੈਮ ਸੇਵਕ ਸੰਘ ਨੂੰ ਕਿ ਤੁਹਾਡੇ ਤਾਂ ਨਾਮ ਦੇ ਵਿੱਚ ਹੀ ਸ਼ਬਦ ਰਾਸ਼ਟਰੀ ਹੈ, ਕਿਉਂਕਿ ਇਹ ਮਸ਼ੀਨਾਂ ਸਾਡੀ ਰਾਸ਼ਟਰੀ ਸੁਰੱਖਿਆ ਵਾਸਤੇ ਬਹੁਤ ਬੜਾ ਖਤਰਾ ਬਣ ਗਈਆਂ ਨੇ। ਇਸ ਕਰਕੇ ਇਹਨਾਂ ਮਸ਼ੀਨਾਂ ਨੂੰ ਇੱਥੋਂ ਬਾਹਰ ਕੱਢਣ ਦੀ ਆਵਾਜ਼ ਤੁਸੀਂ ਉਠਾਓ, ਹੂੰ ਔਰ ਆਪਣੀ ਜਿਹੜੀ ਰੂਲਿੰਗ ਪਾਰਟੀ ਹੈ, ਜਿਹਦਾ ਨਾਮ ਬੀ ਜੇ ਪੀ ਹੈ, ਇਹ ਤਾਂ ਰਾਸ਼ਟਰਵਾਦ ਨੂੰ ਬਹੁਤ ਸਮਰਪਿਤ ਨੇ। ਇੱਥੇ ਖਤਰਾ ਹੀ ਰਾਸ਼ਟਰਵਾਦ ਨੂੰ, ਰਾਸ਼ਟਰ ਨੂੰ ਹੀ ਖਤਰਾ ਹੈ, ਰਾਸ਼ਟਰ ਦੀ ਸੁਰੱਖਿਆ ਨੂੰ ਖਤਰਾ ਹੈ। ਇਸ ਕਰਕੇ ਇਹਨਾਂ ਜਥੇਬੰਦੀਆਂ ਨੂੰ ਈਵਨ ਕਾਂਗਰਸ ਵਾਲੇ ਵਿਰੋਧ ਕਰਨ, ਆਮ ਆਦਮੀ ਪਾਰਟੀ ਕਰੇ।
ਜੇ ਆਪਾਂ ਗੱਲ ਕਰੀਏ, ਸਾਡੇ ਕੋਲ ਜਿਹੜੇ ਟੈਕਨੀਸ਼ੀਅਨਸ ਨੇ, ਸੋਫਟਵੇਅਰ ਇੰਟੈਲੀਜੈਂਸ ਨੇ, ਉਹ ਬਹੁਤ ਇੰਡੀਆ ਦੇ ਵਿੱਚ ਜਿਹੜੇ ਅੱਜ ਦੇ ਯੁਵਾ ਹੈਗੇ ਨੇ, ਬਹੁਤ ਹਾਈਪਰ ਹੈਗੇ ਨੇ, ਬਹੁਤ ਤੇਜ਼ ਹੈਗੇ ਨੇ, ਬਹੁਤ ਅੱਛਾ, ਕਿਉਂਕਿ ਯੂ ਪੀ ਆਈ ਜਨਰੇਟ ਕਰਨ ਵਾਲਾ ਪੂਰੇ ਵਰਲਡ ਦੇ ਵਿੱਚ ਇੰਡੀਆ ਹੀ ਇਸ ਤਰ੍ਹਾਂ ਦਾ ਹੈਗਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਉਸ ਯੂ ਪੀ ਆਈ ਦੀ ਡਿਮਾਂਡ ਬਹੁਤ ਦੇਸ਼ਾਂ 'ਚ ਵੱਧ ਚੁੱਕੀ ਹੈਗੀ, ਤੁਸੀਂ ਵੀ ਮੰਨਦੇ ਹੈਗੇ ਹੋ। ਕੀ ਆਪਾਂ ਇਸ ਤਰ੍ਹਾਂ ਦੀ ਟੈਕਨੋਲੋਜੀ ਵਾਸਤੇ ਉਹਨਾਂ ਨੂੰ ਅਪੀਲ ਕਰ ਸਕਦੇ ਹਾਂ ਵੀ ਈ ਵੀ ਐਮ ਹਟਾਓ, ਅਤੇ ਕੋਈ ਹੋਰ ਇਸ ਤਰ੍ਹਾਂ ਦੀ ਟੈਕਨੋਲੋਜੀ ਲੈ ਕੇ ਆਓ ਜਿਹਦੇ ਨਾਲ ਸੌਖਾ ਤਰੀਕਾ ਹੋ ਜਾਏ, ਖਰਚੇ ਘੱਟ ਜਾਣ ਔਰ voting ਜਿਹੜੀ ਪ੍ਰਕਿਰਿਆ ਹੈ ਉਹ ਟਾਈਮ ਸਿਰ ਹੋ ਜਾਵੇ, ਜਿਹਨੂੰ ਬਹੁਤ ਟਾਈਮ ਲੱਗ ਜਾਂਦਾ ਹੈਗਾ। ਈ ਵੀ ਐਮ ਦੇ ਨਾਲ ਵੀ ਕਹੀਏ ਲਾਈਨਾਂ, ਅੱਜ ਦਾ ਜਿਹੜਾ ਲਾਈਨਾਂ ਦਾ ਦੌਰ ਮੈਨੂੰ ਲੱਗਦਾ ਖਤਮ ਵੀ ਕਰਨਾ ਚਾਹੀਦਾ ਹੈਗਾ ਸਰਕਾਰਾਂ ਨੂੰ।
ਹਾਂ, ਦੇਖੋ ਇਹ ਚੀਜ਼ਾਂ, ਦੇਖੋ ਹੁੰਦਾ ਪਤਾ ਕੀ ਹੈ, ਵਿਸਲ ਬਲੋਅਰ ਤਾਂ ਇੱਕ ਹੀ ਹੁੰਦਾ ਨਾ, ਮੁੜ ਕੇ ਉਹ ਮੂਵਮੈਂਟ ਬਣ ਜਾਂਦੀ ਹੈ। ਜਿਵੇਂ ਤੁਸੀਂ ਦੇਖਿਆ me too campaign, me too campaign ਦੇ ਵਿੱਚ ਉਹ ਦੱਤਾ ਨਾਂ ਦੀ ਕੋਈ ਸੀਗੀ ਇੱਕ ਐਕਟਰੈਸ, ਹੂੰ ਅਤੇ ਉਹਨੇ ਸਭ ਤੋਂ ਪਹਿਲਾਂ ਬੋਲਿਆ, ਮੁੜ ਕੇ ਪਤਾ ਨਹੀਂ ਲਾਈਨ ਲੱਗ ਗਈ। ਹੂੰ ਅਸੀਂ ਹੁਣ ਜਿਹੜੀ ਇਹ ਚੀਜ਼ ਕਰ ਰਹੇ ਹਾਂ, ਇਹ ਵੀ ਇੱਕ ਤਰ੍ਹਾਂ ਦਾ ਵਿਸਲ ਬਲੋਅਰ ਹੀ ਹੈ ਨਾ। ਦੇਖੋ, ਟੈਸਟ ਰਿਗਿੰਗ ਸਾਫਟਵੇਅਰ ਦੀ ਗੱਲ ਅੱਜ ਤੱਕ ਕਿਸੇ ਨੇ ਕੀਤੀ ਨਹੀਂ। ਹੂੰ ਆਹ ਦੇਖੋ, ਮੇਰਾ ਇੱਕ ਪੇਪਰ ਛਪਿਆ ਈ ਵੀ ਐਮ ਮਸ਼ੀਨਾਂ ਦੇ ਉੱਤੇ, International Journal of Development Research ਦੇ ਵਿੱਚ ਇਹ ਮੇਰਾ ਇੱਕ ਪੇਪਰ ਛਪਿਆ ਅਤੇ ਹੁਣ ਅਸੀਂ ਸ਼ੁਰੂਆਤ ਕਰ ਹੀ ਰਹੇ ਹਾਂ। ਅਤੇ ਕਹਿਣ ਦਾ ਮਤਲਬ ਹੈ ਕਿਤੇ ਨਾ ਕਿਤੇ ਆਵਾਜ਼ ਉੱਠੇਗੀ। ਹੂੰ ਬਾਬੇ ਨਾਨਕ ਨੇ ਵੀ ਤਾਂ ਆਖਰ ਕਦੀ ਆਵਾਜ਼ ਉਠਾਈ ਸੀ ਨਾ। ਅੱਜ ਦੇਖੋ ਕਿੱਡਾ ਬੜਾ ਬਾਬੇ ਨਾਨਕ ਦਾ ਕਹਿੰਦੇ ਵੀਹਾਂ ਰੁਪਇਆਂ ਦਾ ਲੰਗਰ ਅੱਜ ਖਤਮ ਹੀ ਨਹੀਂ ਹੋ ਰਿਹਾ। ਅਤੇ ਆਪਾਂ ਨੂੰ ਕਿਤੇ ਨਾ ਕਿਤੇ ਆਵਾਜ਼ ਉਠਾਉਣੀ ਪਏਗੀ। ਜਿਹੜੇ ਐਕਸਪਰਟਾਂ ਦੀ ਤੁਸੀਂ ਗੱਲ ਕਰ ਰਹੇ ਹੋ, ਸਾਡੇ ਕੋਲ ਬੜੇ ਬੜੇ ਅੱਛੇ ਐਕਸਪਰਟ ਨੇ। ਮੈਂ ਹੁਣ ਇੱਕ ਕਾਨਫਰੰਸ ਸੀਗਾ ਛੱਬੀ ਸਤਾਈ ਨੂੰ ਦਿੱਲੀ ਦੇ ਵਿੱਚ, ਉੱਥੇ ਕੰਪਿਊਟਰ ਐਕਸਪਰਟ ਵੀ ਆਏ ਹੋਏ ਸੀ ਬੜੇ ਅੱਛੇ ਅੱਛੇ, ਉਹਨਾਂ ਨਾਲ ਅਸੀਂ ਡਿਸਕਸ ਕੀਤਾ। ਅਸੀਂ ਲੋਕਾਂ ਦੇ ਧਿਆਨ 'ਚ ਲਿਆ ਰਹੇ ਹਾਂ ਇਹ ਗੱਲਾਂ, ਔਰ ਇਹ ਚੰਗੀ ਗੱਲ ਹੈ ਕਿ ਲੋਕ ਸਾਡੇ ਨਾਲ ਸਹਿਮਤ ਵੀ ਹੋ ਰਹੇ। ਅਤੇ ਇਸ ਕਰਕੇ ਇਹ ਗੱਲਾਂ ਹੁਣ ਦੇਖੋ, ਆਹ ਇੱਕ ਖਬਰ ਛਪੀ ਆ ਮਿਰਰ ਅਖਬਾਰ ਦੇ ਵਿੱਚ, ਲੰਡਨ ਮਿਰਰ ਦੇ ਵਿੱਚ, ਹੂੰ ਇਹਦੇ ਵਿੱਚ ਕਿਹਾ ਗਿਆ ਕਿ ਜਿਹੜੀਆਂ ਚਾਈਨਾ ਦੀਆਂ ਕੰਪਨੀਆਂ ਨੇ, ਜਿਹੜੀਆਂ ਫਰਿੱਜਾਂ ਬਣਾਉਂਦੀਆਂ, ਟੈਲੀਵਿਜ਼ਨ ਬਣਾਉਂਦੀਆਂ, ਈਵਨ ਬਲਬ ਬਣਾਉਂਦੀਆਂ, ਉਹ ਬਲਬਾਂ ਦੇ ਜ਼ਰੀਏ ਇੰਗਲੈਂਡ ਦੇ ਲੋਕਾਂ ਦੀ ਜਾਸੂਸੀ ਕਰ ਰਹੀਆਂ ਉੱਥੋਂ ਦੀ ਪਾਰਲੀਮੈਂਟ।
ਮੈਂ ਮੈਂ ਇਹਨੂੰ ਥੋੜ੍ਹਾ ਕਲੋਜ਼ ਅਪ ਕਰਕੇ ਦਿਖਾ ਦਵਾਂ ਵੀ ਜਿਹੜੀ
ਅਤੇ ਉਹ ਬਲਬਾਂ ਦੇ ਜ਼ਰੀਏ ਵੀ ਸੀ ਉਹ ਜਾਸੂਸੀ ਹੋ ਰਹੀ ਆ। ਉੱਥੋਂ ਦੀ ਪਾਰਲੀਮੈਂਟ 'ਚ ਦੋ ਦਿਨ ਹੰਗਾਮਾ ਹੋ ਗਿਆ ਹੈਂ। ਤੁਹਾਂ ਦੇਖਿਆ ਹੋਣਾ ਕਿ ਹੁਆਵੇਈ ਕੰਪਨੀ ਜਿਹੜੀ ਆ, ਉਹਨੂੰ ਫਾਈਵ ਜੀ ਬਿਡਿੰਗ ਦੇ ਵਿੱਚ ਅਮਰੀਕਾ 'ਚੋਂ ਉਹਨਾਂ ਨੇ ਬਾਹਰ ਕੱਢ ਦਿੱਤਾ। ਕਹਿੰਦੇ ਜੀ ਤੁਸੀਂ ਆਪਣੇ ਟਾਵਰਾਂ ਦੇ ਜ਼ਰੀਏ ਕਰੋਗੇ, ਸਾਡੀ ਜਾਸੂਸੀ ਕਰੋਗੇ। ਹੁਣ ਟਾਵਰਾਂ 'ਚ ਤਾਂ ਕੋਈ ਕੈਮਰਾ ਨਹੀਂ ਲੱਗਾ, ਕੋਈ ਮਾਈਕ ਨਹੀਂ ਲੱਗਾ। ਦੇਖੋ, ਇਹ ਟੈਕਨੋਲੋਜੀ ਹੋ ਇੰਨੀ ਦੂਰ ਤੱਕ ਜਾ ਚੁੱਕੀ ਆ। ਮੇਰੇ ਕੋਲ ਇਹ ਰਿਪੋਰਟ ਪਈ ਆ, ਯੂਰਪੀਅਨ ਕਮਿਸ਼ਨ ਜਿਹੜੀ ਸੀ ਨਾ, ਇਹ ਹੈਗਾ ਵਾ ਜਾਇੰਟ ਰਿਸਰਚ ਸੈਂਟਰ, ਇਹ ਯੂਰਪੀਅਨ ਕਮਿਸ਼ਨ ਦੇ, ਇਹਨਾਂ ਨੇ ਰਿਪੋਰਟ ਦਿੱਤੀ ਆ। ਅਤੇ ਇਹ ਜਿਹੜੀ ਰਿਪੋਰਟ ਹੈ, ਇਹ ਇਹ ਕਹਿੰਦੀ ਆ ਕਿ ਅੱਜ ਕੱਲ੍ਹ ਚਿੱਪਾਂ ਚੁੱਪਾਂ ਤਾਂ ਪੁਰਾਣੇ ਜ਼ਮਾਨੇ ਦੀ ਗੱਲ ਹੋ ਗਈ, ਹੁਣ ਤਾਂ ਸੈਂਸਰ ਟੈਕਨੋਲੋਜੀ ਆ ਗਈ।
ਸੈਂਸਰ ਟੈਕਨੋਲੋਜੀ ਹੈ,
ਉਹ ਤਾਂ ਬਹੁਤ ਹੀ ਖਤਰਨਾਕ ਆ। ਉਹ ਤਾਂ ਇੰਨੀ ਖਤਰਨਾਕ ਆ ਕਿ ਜਿਵੇਂ ਤੁਸੀਂ ਇੱਥੇ ਬੈਠੇ ਹੋ ਅਤੇ ਕਿਸੇ ਨੇ ਆ ਕੇ ਮਾੜਾ ਜਿਹਾ ਹੱਥ ਵੀ ਮਾਰ ਦਿੱਤਾ ਅਤੇ ਇਹ ਵੀ ਚੀਜ਼ ਜਿਹੜੀ ਆ ਤੁਹਾਡੀ ਫੋਟੋ ਖਿੱਚ ਰਹੀ ਹੈ, ਇਹ ਵੀ ਚੀਜ਼ ਤੁਹਾਡੀਆਂ ਗੱਲਾਂ ਸੁਣ ਰਹੀ ਹੈ। ਅਤੇ ਈ ਵੀ ਐਮ ਮਸ਼ੀਨਾਂ 'ਤੇ ਤੁਸੀਂ ਕਿਵੇਂ ਭਰੋਸਾ ਕਰਦੇ ਹੋ? ਉਹ ਤਾਂ ਇਲੈਕਟ੍ਰੋਨਿਕ ਮਸ਼ੀਨਾਂ ਨੇ। ਇਲੈਕਟ੍ਰੋਨਿਕ ਦਾ ਮਤਲਬ ਫਰਾਡ, ਇਲੈਕਟ੍ਰੋਨਿਕ ਹੈ ਹੀ ਫਰਾਡ। ਦੇਖੋ, ਇਹਦਾ ਤਾਂ ਨਾਂ ਹੀ ਫਰਾਡ ਹੈ ਨਾ। ਇਲੈਕਟ੍ਰੋਨਿਕਸ ਨਾਂ ਤਾਂ ਬਣਦਾ ਨਹੀਂ ਸੀ, ਨਾਂ ਬਣਦਾ ਸੀ ਹੋਲ ਹੋਲੋਨਿਕ ਹੋਲੋਨਿਕ।
ਹੋਲੋਨਿਕ।
ਉਹਨਾਂ ਨੂੰ ਚੰਗਾ ਨਹੀਂ ਲੱਗਿਆ ਬੋਲਣ 'ਚ, ਉਹਨਾਂ ਇਲੈਕਟ੍ਰੋਨਿਕਸ ਰੱਖ ਦਿੱਤਾ। ਇਲੈਕਟ੍ਰੋਨ ਦਾ ਕੋਈ ਕੰਮ ਹੀ ਨਹੀਂ ਇਹਦੇ 'ਚ ਹੈਗਾ, ਸਾਰਾ ਕੰਮ ਤਾਂ ਹੋਲਸ ਦਾ, ਸਾਰੀ ਸਾਇੰਸ ਹੀ ਹੋਲਸ ਦੇ ਪਏ। ਜਿਹਦਾ ਨਾਂ ਹੀ ਝੂਠਾ ਹੈ, ਤੁਸੀਂ ਉਹ 'ਤੇ ਭਰੋਸਾ ਕਿਵੇਂ ਕਰ ਸਕਦੇ ਹੋ ਉਸ ਸਾਇੰਸ ਦੇ ਉੱਤੇ? ਇਹ ਤਾਂ ਫਰਾਡੀ ਸਾਇੰਸ ਆ। ਕੋਈ ਵੀ ਚੀਜ਼ ਦੇਖੋ, ਵੋਟ ਦਾ ਅਧਿਕਾਰ ਸਾਡਾ ਮੋਸਟ ਫੰਡਾਮੈਂਟਲ ਅਧਿਕਾਰ ਆ, ਸਾਨੂੰ ਬਾਬਾ ਸਾਹਿਬ ਨੇ ਦਿੱਤਾ, ਸਾਨੂੰ ਸੰਵਿਧਾਨ ਨੇ ਦਿੱਤਾ, ਸਾਡੀਆਂ ਸਰਕਾਰਾਂ ਨੇ ਸਾਡੇ ਨਾਲ ਵਾਅਦਾ ਕੀਤਾ। ਇਹ ਵਾਅਦਾ ਸਰਕਾਰਾਂ ਨਿਭਾਉਣ, ਸਾਡਾ ਅਧਿਕਾਰ ਜਿਹੜਾ ਸਾਨੂੰ ਵੋਟਾਂ ਬੈਲਟ ਪੇਪਰ 'ਤੇ ਪਾ ਲੈਣ ਦੇਣ। ਬਾਕੀ ਤੁਸੀਂ ਜੋ ਕਰਨਾ ਇਲੈਕਟ੍ਰੋਨਿਕ ਵਰਤੀ ਜਾਓ, ਸਾਨੂੰ ਮਤਲਬ ਨਹੀਂ ਹੈਗਾ।
ਪਰ ਇੱਕ ਰਾਸ਼ਟਰੀ ਸੁਰੱਖਿਆ ਵਿੱਚ ਸੁਰੱਖਿਆ ਵਿੱਚ ਇਲੈਕਟ੍ਰੋਨਿਕਸ ਨਹੀਂ ਆਉਣੀ ਚਾਹੀਦੀ, ਇੱਕ ਜਿਹੜੀ ਹੈਗੀ ਆ ਵੋਟਾਂ ਦੇ ਮਸਲੇ 'ਚ ਨਹੀਂ ਆਉਣੀ ਚਾਹੀਦੀ। ਕੱਲ੍ਹ ਨੂੰ ਇਹ ਮੁਲਕ ਫਿਰ ਤੋਂ ਗੁਲਾਮ ਹੋ ਗਿਆ, ਅਸੀਂ ਕਿਹੜੀ ਤਾਕਤ ਨਾਲ ਲੜਦੇ ਫਿਰਾਂਗੇ? ਹੂੰ ਅਤੇ ਇਸ ਕਰਕੇ ਇਹ ਇਲੈਕਟ੍ਰੋਨਿਕ ਵੋਟਾਂ ਨੂੰ ਸਾਨੂੰ ਇਹ ਮਸ਼ੀਨਾਂ ਨੂੰ।
ਤੁਹਾਡੇ ਤੁਹਾਡੇ ਵੱਲੋਂ ਸਰਕਾਰਾਂ ਨੂੰ, ਏਜੰਸੀਆਂ ਨੂੰ ਕੋਈ ਅਪੀਲ?
ਦੇਖੋ, ਮੈਂ ਤਾਂ ਇੱਕੋ ਹੀ ਅਪੀਲ ਕਰਨੀ ਚਾਹਾਂਗਾ ਕਿ ਦੇਖੋ, ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਬੜਾ ਅਧਿਕਾਰ ਤਾਂ ਵੋਟ ਦਾ ਹੀ ਹੈ ਅਤੇ ਸਾਡਾ ਵੋਟ ਦਾ ਅਧਿਕਾਰ ਜਿਹੜਾ ਖਤਰੇ 'ਚ ਆ ਚੁੱਕਾ ਔਰ ਇਸ ਦੇਸ਼ ਦੀ ਪਚਾਨਵੇਂ ਪਰਸੈਂਟ ਜਨਤਾ ਇਹਨਾਂ ਮਸ਼ੀਨਾਂ 'ਤੇ ਭਰੋਸਾ ਨਹੀਂ ਕਰਦੀ। ਇਸ ਕਰਕੇ ਇਹਨਾਂ ਮਸ਼ੀਨਾਂ ਨੂੰ ਇੱਥੋਂ ਸਤਿ ਸ਼੍ਰੀ ਅਕਾਲ ਬੋਲੀਏ ਆਪਾਂ, ਇਹਦੀ ਜਗ੍ਹਾ ਬੈਲਟ ਪੇਪਰ 'ਤੇ ਲਿਆਈਏ। ਬੈਲਟ ਪੇਪਰ ਸਸਤਾ ਵੀ ਪੈਂਦਾ, ਮਸ਼ੀਨਾਂ ਨਾਲੋਂ ਸਸਤਾ ਪੈਂਦਾ। ਹੂੰ ਔਰ ਕਿਉਂਕਿ ਇਹ ਕਰੂਸੀਅਲ ਮਾਮਲਾ ਹੈ ਅਤੇ ਇਸ ਕਰਕੇ ਸਾਨੂੰ ਬੈਲਟ ਪੇਪਰ 'ਤੇ ਹੀ ਭਰੋਸਾ ਕਰਨਾ ਚਾਹੀਦਾ। ਦੇਖੋ, ਹੋ ਸਕਦਾ ਕਿ ਜਲਦੀ ਰਿਜ਼ਲਟ ਨਾ ਮਿਲੇ, ਹੂੰ ਕੱਲ੍ਹ ਮਿਲ ਜਾਏ, ਦੋ ਦਿਨਾਂ 'ਚ ਮਿਲ ਜਾਏ, ਤਿੰਨ ਦਿਨਾਂ 'ਚ ਮਿਲ ਜਾਏ, ਪਰ ਤਿੰਨ ਦਿਨ ਵੋਟ ਵੇਟ ਕਰਨੀ ਚੰਗੀ ਪੰਜ ਸਾਲ ਇੱਕ ਗਲਤ ਸਰਕਾਰ ਨੂੰ ਢੋਣ ਨਾਲੋਂ। ਪੰਜ ਸਾਲ ਬਹੁਤ ਲੰਬੇ ਹੁੰਦੇ ਆ। ਪੰਜਾਂ ਸਾਲਾਂ 'ਚ ਮੁਲਕ ਦੀ ਕਿਸਮਤ ਦਾ ਫੈਸਲਾ ਹੋ ਜਾਂਦਾ, ਕਿੰਨੀਆਂ ਕੰਪਨੀਆਂ ਸਰਕਾਰਾਂ ਵੇਚ ਦਿੰਦੀਆਂ ਨੇ, ਕਿੰਨਾ ਕੁਛ ਸਰਕਾਰ ਲੋਕਾਂ ਦਾ ਨੁਕਸਾਨ ਹੋ ਜਾਂਦਾ, ਕਿੰਨੀ ਮਹਿੰਗਾਈ ਵੱਧ ਜਾਂਦੀ।
ਲੇਕਿਨ ਜੇ ਆਪਾਂ ਦੁਬਾਰਾ ਤੋਂ ਬੈਲਟ 'ਤੇ ਵੱਲ ਜਾਂਦੇ ਹਾਂ, ਠੀਕ ਹੈ, ਕਿਤੇ ਨਾ ਕਿਤੇ ਆਪਾਂ ਫਿਰ ਪਿੱਛੇ ਪਿੱਛੇ ਜਾ ਰਹੇ ਹਾਂ। ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈਗੀ। ਅੱਗੇ ਕੋਈ ਟੈਕਨੋਲੋਜੀ ਇਸ ਤਰ੍ਹਾਂ ਦੀ ਮੈਂ ਮੈਨੂੰ ਲੱਗਦਾ ਵੀ ਜਨਰੇਟ ਹੋਣੀ ਚਾਹੀਦੀ ਹੈ ਜਿਹਦੇ ਨਾਲ VOTING ਪ੍ਰਕਿਰਿਆ ਜਿਹੜੀ ਆਸਾਨ ਹੋ ਜਾਵੇ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਤੁਹਾਡੇ ਘਰਾਂ 'ਚ ਛੋਟੇ ਬੱਚੇ ਹੋਣਗੇ ਨਾ, ਤੁਹਾਡੇ ਛੋਟੇ ਬੱਚੇ ਹੋਣਗੇ ਨਾ, ਛੋਟੇ ਬੱਚਿਆਂ ਨੂੰ ਇੱਕ ਬੜੀ ਆਦਤ ਹੁੰਦੀ ਹੈ ਕਿ ਘਰਾਂ 'ਚ ਪਲੱਗ ਹੁੰਦੇ, ਜਾ ਕੇ ਉਹ 'ਚ ਉਂਗਲੀ ਪਾ ਦਿੰਦੇ। ਉਹਦੀਆਂ ਉਂਗਲੀਆਂ ਵੀ ਬਰੀਕ ਹੁੰਦੀਆਂ, ਪਲੱਗਾਂ 'ਚ ਪੈ ਜਾਂਦੀਆਂ। ਹੁਣ ਅੱਗੇ ਵਧਿਆ ਬੱਚਾ ਕਿੱਧਰ ਨੂੰ? ਮੌਤ ਵਾਲੇ ਮੂੰਹ ਨੂੰ। ਅਸੀਂ ਕਿੱਧਰ ਨੂੰ ਵਧੇ? ਬਰਬਾਦੀ ਦੇ ਮੂੰਹ ਨੂੰ, ਦੁਬਾਰਾ ਗੁਲਾਮੀ ਦੇ ਮੂੰਹ ਨੂੰ। ਭਾਈ, ਜੇ ਤੁਸੀਂ ਅੱਗੇ ਵਧੇ ਹੋ, ਚੱਜ ਦੇ ਪਾਸੇ ਵਧੋ। ਇਹ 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 ਮੌਤ ਹੈ, ਇਹ ਡੈਮੋਕ੍ਰੇਸੀ ਦੀ ਮੌਤ ਹੈ। ਈ ਵੀ ਐਮ ਨਹੀਂ, ਇਹ ਡੈਮੋਕ੍ਰੇਸੀ ਦੀ ਮੌਤ ਹੈ। ਇਹਦੇ ਵੱਲ ਨਾ ਵਧੋ। ਇਸ ਕਰਕੇ ਤੁਸੀਂ ਵਧਣਾ ਚੰਗੇ ਪਾਸੇ। ਹੁਣ ਬੱਚੇ ਨੂੰ ਤੁਸੀਂ ਅਲਾਓ ਤਾਂ ਨਹੀਂ ਕਰੋਗੇ ਨਾ ਕਿ ਜਾ ਕੇ ਪਲੱਗ 'ਚ ਉਂਗਲੀ ਪਾ, ਉਹਦੇ ਖਤ ਝਟਕਾ ਵੱਜਿਆ ਤਾਂ ਬੱਚਾ ਗਿਆ। ਇਸ ਕਰਕੇ ਅਸੀਂ ਆਪਣੀ ਡੈਮੋਕ੍ਰੇਸੀ ਨੂੰ, ਆਪਣੇ ਦੇਸ਼ ਨੂੰ ਮੌਤ ਵੱਲ ਹੀ ਵਧਾ ਦਿੱਤਾ। ਇੱਧਰ ਨੂੰ ਨਾ ਵਧਾਓ, ਬੈਲਟ ਪੇਪਰ ਹੀ ਸਹੀ ਹੈ।
ਸੋ ਇਹ ਇਹਨਾਂ ਦੀ ਆਪਣੀ ਪਰਸਨਲ ਸਲਾਹ ਹੈਗੀ Dr Aulakh ਜੀ ਦੀ। ਗੱਲਾਂ ਬਹੁਤ ਸ਼ਾਨਦਾਰ ਕੀਤੀਆਂ ਇਹਨਾਂ ਨੇ, ਬਹੁਤ ਸੋਚ ਸਮਝ ਕੇ ਇਹਨਾਂ ਨੇ ਜਿਹੜੀ ਵਿਚਾਰਧਾਰਾ ਆਪਣੀ ਰੱਖੀ ਹੈਗੀ, ਆਮ ਜਨਤਾ ਵਾਸਤੇ ਵਿਚਾਰਧਾਰਾ ਰੱਖੀ ਹੈ ਵੀ ਈ ਵੀ ਐਮ ਤੋਂ ਹਟ ਕੇ ਬੈਲਟ ਵੱਲ ਹੀ ਜਾਣਾ ਚਾਹੀਦਾ। ਲੇਕਿਨ ਜਿਹੜਾ ਯੁੱਗ ਹੈਗਾ ਉਹ ਵਰਲਡ ਵਾਈਡ ਜੇ ਆਪਾਂ ਗੱਲ ਕਰੀਏ ਡਿਜੀਟਲ ਹੋ ਚੁੱਕਿਆ ਹੈਗਾ। ਲੋਕਾਂ ਦਾ ਜਿਹੜਾ ਸੋਚ ਸਮਝ ਹੈਗੀ ਡਿਜੀਟਲ ਹੋ ਚੁੱਕੀ ਹੈਗੀ ਹੈ। ਕਿਤੇ ਨਾ ਕਿਤੇ ਈ ਵੀ ਐਮ ਹਟਾ ਕੇ ਕੁਝ ਇਸ ਤਰ੍ਹਾਂ ਦੀ ਟੈਕਨੋਲੋਜੀ ਲੈ ਕੇ ਆਉਣੀ ਚਾਹੀਦੀ ਹੈ ਕਿ ਜਿਹਦੇ ਨਾਲ VOTING ਜਿਹੜੀ ਪ੍ਰਕਿਰਿਆ ਉਹ ਆਸਾਨ ਹੋ ਜਾਵੇ ਔਰ ਲੋਕਾਂ ਦਾ ਸਮਾਂ ਵੀ ਬਚੇ, ਦੇਸ਼ ਦਾ ਪੈਸਾ ਵੀ ਬਚੇ ਔਰ ਕਿਤੇ ਨਾ ਕਿਤੇ ਅੱਛੀ ਚੀਜ਼ ਹੋਵੇ, ਅੱਛੀ ਸਰਕਾਰਾਂ ਆਉਣ ਅਤੇ ਅੱਛਾ ਕੰਮ ਹੋਵੇ, ਦੇਸ਼ ਪ੍ਰਗਤੀ ਕਰੇ, ਨਾ ਕਿ ਦੇਸ਼ ਦੀ ਰਾਸ਼ਟਰ ਸੁਰੱਖਿਆ ਨੂੰ ਕੋਈ ਨਾ ਕੋਈ ਪ੍ਰੋਬਲਮ ਆਵੇ। ਤੁਸੀਂ ਦੇਖਦੇ ਰਹੋ Live Tej Channel.